ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਕਈ ਦਿਨਾਂ ਤੋਂ ਵਲੌਗ ਨਹੀਂ ਬਣਾਇਆ ਸੀਗਾ ਤੇ ਕੀੜਾ ਜਿਹਾ ਬਣਿਆ ਪਿਆ ਸੀਗਾ ਵੀ ਵਲੌਗ ਬਣਾਇਆ ਜਾਵੇ, ਪਰ ਬੱਚਿਆਂ ਨੂੰ ਛੁੱਟੀ ਸੀ। ਤੇ ਕੀ ਦੇ ਭਾਜੂਗੀ ਇਹ ਤਾਂ। ਚੱਲ ਤੂੰ ਆਪਦਾ ਕੰਮ ਜਾਰੀ ਰੱਖ, ਮੈਂ ਆਪੇ ਪਾਸੇ ਕਰ ਨਿੰਮੇ। ਤੇ ਕੱਲ ਅਸੀਂ ਆਹ ਮਾੜਾ ਮੋਟਾ ਧੁੱਪ ਤਾਂ ਤੁਹਾਨੂੰ ਪਤਾ ਨਿਕਲਦੀ ਨੀ ਗੀ, ਸੂਰਜ ਤਾਂ ਥਿਆਉਂਦਾ ਨੀਗਾ। ਯਾਰ ਤਾਰ ਦਾ ਮੈਨੂੰ ਬਾਹਲਾ ਡਰ ਲੱਗੀ ਜਾਂਦਾ ਯਾਰ। ਤਾਰ ਦਾ ਕਿਵੇਂ ਕਰੇਗਾ? ਤਾਰ ਵਾਲੇ ਤਾਰ ਥੱਲੇ ਘੋੜੀ ਧਰਦਾ, ਆਪੇ ਉੱਤੇ ਟਿਕ ਜੂਗਾ।
ਨਹੀਂ ਨਹੀਂ, ਘੋੜੀ ਦਾ ਤੋੜ ਦੂਗਾ, ਉੱਤੇ ਕਿਵੇਂ ਟਿਕ ਜੂਗਾ, ਕਿਹੜਾ ਪਚਾ ਕੇ ਰੱਖਣਾ।
ਇੱਕ ਬੰਦਾ ਉਹ ਦੀਂਦਾ ਮੁੱਢ 'ਚ, ਇਹਨੂੰ ਆਂਹਦੇ ਆ ਖੁਦ ਮੌਤ, ਨਹੀਂ ਖੁਦ ਲਾਸ਼। ਇੱਕ ਸਾਡੇ ਪਿੰਡ ਆ ਖੁਦ ਮੌਤ, ਇਹ ਆ ਖੁਦ ਲਾਸ਼। ਕਿਉਂ? ਤੇ ਕਿੱਕਰ ਨਾ ਥੋੜੀ ਜ਼ਿਆਦਾ ਹੀ ਖੱਟ ਮਿੱਠੀ ਜੀ ਹੋ ਗਈ ਸੀਗੀ ਤੇ ਮੈਨੂੰ ਨਿੱਤ ਕਹਿ ਛੱਡਦਾ ਵੀ ਇਹਨੂੰ ਕਰਗੇ ਖੱਟ ਮਿੱਠੀ, ਖੱਟ ਮਿੱਠੀ। ਹੁਣ ਉਹ ਉੱਥੋਂ ਲਾਉਣੇ, ਬੰਦਾ ਕਹਿੰਦਾ ਵੀ ਮੈਂ ਕੱਲੀ ਕੱਲੀ ਡਾਹਣੀ ਤੇ ਜਾ ਕੇ ਆਉਂਗਾ। ਵੇਖ ਲਓ ਉੱਚੀ ਕਿੰਨੀ ਹੈ। ਤੇ ਮੇਰਾ ਇਰਾਦਾ ਸੀ ਪਹਿਲਾਂ ਵੀ ਇਹਦਾ ਮੈਂ ਘੜੱਚ ਘੜੂੰ ਗੁੱਲਾ ਜਮਾਂ ਹੀ ਕਰਦਾ ਵੀ ਇਹਨੂੰ। ਓਏ ਕਿੰਦੀ ਤੇਰੀ ਭੈਣ ਦੀ ਲੰਨ, ਤਾਰ ਟੁੱਟ ਗਈ, ਟੁੱਟ ਗਈ, ਟੁੱਟ ਗਈ ਤਾਰ। ਮੈਂ ਨਾਲੇ ਆਖੀ ਆ ਨਾ, ਖਿੱਚੀ ਗਈ ਤਾਰ ਤਾਂ ਬਿੱਲੋ। ਹਾਂ। ਆਇਆ ਉਤਰਿਆ ਦਾ ਵਦਾ, ਹੁਣ ਤਾਰ ਕੱਢ ਗਏ ਕਿ ਪਈ ਰਹਿਣ ਦਈਏ? ਹੈਂ? ਮੈਂ ਉਧਰੋਂ ਆਖਿਆ ਡਿੱਚ ਚੋਂ ਕੱਢ ਲਾ, ਮੰਨਿਆ ਨਹੀਂ, ਮੰਨਿਆ ਨਹੀਂ। ਡਿੱਚ ਚੋਂ ਕੱਢ ਕੇ ਆਵਾਂ? ਐਂ ਕਰਦੇ ਆ ਗਰੀਬ ਕੰਮ ਠਾ। ਹੈਂ? ਵਿੱਚੋਂ ਨਾ ਖਿੱਚੀ ਗਈ ਹੋਵੇ ਭੈਣ ਚੋਦਾ। ਖੜ ਜਾ, ਮੈਨੂੰ ਲਾਈਟ ਵੇਖ ਲੈਣ ਦੇ ਵਿੱਚ, ਜੇ ਤਾਂ ਹੋਈ ਲਾਈਟ ਕਮਰਿਆਂ ਦੇ। ਮੈਨੂੰ ਤਾਂ ਲੱਗਾ ਵੀ ਸ਼ੈੱਡ ਹੀ ਲੈ ਗਈ ਖਿੱਚ ਕੇ, ਸ਼ੈੱਡ ਹਿੱਲ ਗਿਆ। ਲਾਈਟ ਤਾਂ ਹੈਗੀ ਆ ਏ। ਫੇਰ ਹੁਣ ਕੀ ਕਰਾਂ? ਘੋੜੀ ਲਾਵਾਂ, ਘੋੜਾ ਲਾਵਾਂ ਭੈਣ ਦਾ, ਘੋੜੀ ਹੁਣ ਕਿਹੜੀ ਲਾ ਕੇ ਦੇਵਾਂ ਤੈਨੂੰ ਮੈਂ? ਘੋੜੀ ਤੂੰ ਚੜ੍ਹਨਾ ਕਿ ਘੋੜੀ ਤੇ ਉਤਰਨਾ? ਕਿੱਧਰ ਦੀ ਲਾ ਕੇ ਦੇਵਾਂ? ਲੈ ਵੀ ਮਿੱਤਰੋ, ਬਣ ਗਿਆ ਸੀ ਨਾ ਵਲੌਗ, ਭੈਣ ਦੇ ਨੀ ਸਿਰ 'ਚ ਹੀ ਵੱਜੀ ਸੀ ਮੇਰੇ ਤਾਂ ਆ ਕੇ। ਮੈਂ ਤਾਂ ਮੋਬਾਈਲ 'ਚ ਝਾਕਦਾ ਝਾਕਦਾ ਉਦੋਂ ਨੂੰ ਤਾਂ ਆ ਗਈ ਇਹ।
ਆ ਵੇ, ਆ ਹਰੀ ਸੀ ਸਾਰੀ, ਆ ਵੇ ਇੱਥੋਂ ਤੱਕ। ਮੈਂ ਤੈਨੂੰ ਕਿਹਾ ਵੀ ਇੱਥੋਂ ਵੱਢ ਦੇ। ਇੰਨਾ ਡਾਹਣਾ ਤਾਂ ਤੂੰ ਫਜ਼ੂਲ ਹੀ ਵੱਢਿਆ ਗਿੱਲਾ। ਕਿਉਂ ਇਹ ਇੱਥੇ ਖੜੀ ਤਾਂ ਖੜੀ ਰਹਿ ਜੂ, ਫੁੱਟਦੀ ਇੱਥੋਂ ਮੁੱਢ ਕੀ ਫੁੱਟੂਗਾ ਹੁਣ। ਤੁਸੀਂ ਕਰਦੇ ਆ ਮਨ ਮਰਜ਼ੀਆਂ ਥੋੜੀਆਂ ਜਿਹੀਆਂ। ਇੱਥੋਂ ਵੱਢਦਾ ਆ, ਫੁੱਟੇ ਆਉਣੀ ਸੀ ਸਾਰੀ। ਬੁੜੀਆਂ ਕਿਹੜੇ ਵੱਢਣੀ, ਸਾਰੀ ਤੇਰੇ ਹੱਥ 'ਚ ਆ, ਮੰਨਦੀਆਂ ਬੁੜੀਆਂ ਨਹੀਂ। ਬਹਾਨੇ ਵੇਖ ਇਹਨਾਂ ਦੇ ਭੈਣ ਹੀ ਆ ਮੈਂ ਦੇ। ਉਹ ਆਂਦੀ ਕਿ ਕਿੰਦੀ ਜਾਂਦਾ ਨਾ ਕਿ ਮੈਂ ਤਾਂ ਕਿ ਇੱਥੋਂ ਹੀ ਵੱਢੂੰਗਾ। ਹੈਂ? ਊਂ ਖਰੇ ਮੈਂ ਨਾ ਵੀ ਆਉਂਦਾ ਜੇ।
ਲੋਹੜੀ ਲੱਕੜਾਂ ਲੈ ਕੇ ਆਉਣੀਆਂ ਲੋਹੜੀ ਨੂੰ ਕਿ ਜਿਹਨੇ ਲਾਇਓ।
ਲੈ ਵੀ ਜੋਨੀ ਜਾਨੀ ਡਾਕਟਰ ਸਾਰੇ ਆ ਜਾਓ, ਤੁਹਾਡੇ ਲਾਂਭੇ ਲਾਹ ਦਿਆਂਗੇ। 1000 ਰੁਪਏ ਨੂੰ ਕੁਇੰਟਲ ਲੱਕੜ ਦੇ ਦਾਂਗੇ, ਵਧੀਆ ਘਰ ਦੀ ਕਿੱਕਰ ਆ। ਹੈਂ? 800 ਨਹੀਂ ਯਾਰ ਵਾਲੇ 1200 ਦਿੰਦੇ ਆ। ਤੇ ਇਹ ਤਾਂ ਆਪਾਂ ਵੱਢੀ ਆ, ਇਹ ਕਿਹੜਾ ਆਪਣੀ ਗਲਦੀ ਆ। ਟੋਟੇ ਕਰਦੇ ਮੇਰੇ ਵੀਰ ਇਹਦੇ, ਤੇ ਟੋਟੇ ਕਰਕੇ ਤੇ ਐਵੇਂ ਸਾਈਡ ਤੇ ਰੱਖ ਦੇ, ਏਡੇ ਏਡੇ ਟੋਟੇ ਕਰ ਲਾ। ਤੇ ਇਹ ਆਪਾਂ 800 ਨਾ 1000 ਨਾ ਤਾਂ 800 ਤਾਂ ਵੇਚ ਹੀ ਦੇਵਾਂਗੇ। ਕਿਉਂ ਵੀ ਗਾਇਜ਼ ਦੱਸੋ? 800, 1000 ਤਾਂ ਵੇਚੀ ਜਾਊਗੀ ਲੱਕੜ, ਇਹ ਤਾਂ ਮਾਮੂਲੀ ਜਿਹੀ ਗੱਲ ਹੀ ਆ। ਬਸ ਇੰਨਾ ਵੀ ਜਿਹੜਾ ਵੱਢ ਲਿਆ ਕਰ ਟਿਕਾਣੇ ਲਾ ਲਿਆ ਕਰ। ਲੈ ਵੀ ਆਹ ਜਹਾਜ਼ ਵਰਗਾ ਟਰੈਕਟਰ ਵੇਖੋ। ਹੁਣ ਮੇਲਾ ਤੇ ਮੇਲੇ ਤੇ ਐਂ ਪਟਾਕੇ ਪੈਣਗੇ, ਵੇਖੀ ਚੱਲੋ ਅੱਗ ਨਿਕਲਦੀ ਇੱਥੇ। ਹਜੇ ਬਾਬਿਆਂ ਨੇ ਆਉਣਾ ਬੁੱਢੇ ਦਲ ਵਾਲਿਆਂ ਨੇ, ਉਹ ਵੇਖੀਂ ਅੱਗ ਕੱਢਦੇ। ਖੜ ਜਾ ਨਾ ਮਾੜਾ ਜਿਹੜਾ ਆਹ ਡਾਹਣਾ ਨਾ ਬਾਹਲੀ ਨੱਪੀ ਬੈਠਾ ਆਪਣੀ ਤਾਰ ਨੂੰ। ਆਹ।
ਬਸ ਪਈ ਰਹਿਣ ਦੇ ਫਿਰ, ਹੌਲੀ ਹੋ ਜੂਗੀ।
ਆਰੀ ਵੀ ਤੇਰੀ ਲਵਾਉਣ ਵਾਲੀ ਆ ਸਵੀਟੀ, ਤੇ ਬਹੁਤ ਵਧੀਆ ਖਾਂਦੀ ਤੁਰੀ ਜਾਂਦੀ। ਹਾਂ ਤਾਂ ਟਿਕਿਆ ਹੀ ਸੀਗਾ, ਇਹ ਤਾਂ ਆਪਦੇ ਪੈਰਾਂ ਸਿਰ ਖੜਾ ਉਧਰੋਂ। ਆਹ ਵੱਢ ਲਾ ਕੱਲਾ। ਹਾਂ, ਹਾਂ, ਵੱਢ ਲਾ, ਇਹ ਤਾਂ ਪੈਰਾਂ ਸਿਰ ਖੜੀ ਆ ਲੱਕੜ ਉਹ। ਇਹ 'ਚ ਦੋ ਤਿੰਨ ਕੰਮ ਆ, ਨਾਲੇ ਪੁੰਨ ਤੇ ਨਾਲੇ ਫਲੀਆਂ, ਨਾਲੇ ਤਾਂ ਬੱਕਰੀ ਰਜਾਵਾਂਗੇ ਤੇ ਨਾਲੇ ਕੁਜਰੂ ਦੇ ਕਹਿਣ ਨੂੰ ਭੈਣ ਦੀ ਦਾ ਤੇ ਦਾਤਣ ਤਲ ਲਿਆ ਤਲਾਂ ਦੇ, ਨਾਲੇ ਤਾਂ ਦਾਤਣ ਤਲ ਲਿਆ ਤਲਾਂ ਦੇ, ਨਾਲੇ ਅੱਧ ਬਾਲ ਲਿਆ ਤਲਾਂ ਦੇ ਤੇ ਨਾਲੇ ਬੱਤਲੀ ਨੂੰ ਤਾਲ ਲਿਆ ਤਲਾਂ ਦੇ। ਇਹ ਨਾਲੇ ਪੁੰਨ ਤੇ ਨਾਲੇ ਫਲੀਆਂ। ਬੱਕਰੀ ਕਿਹੜਾ ਧੀ ਦੇਣੇ ਦੀ ਖਾਂਦੀ ਆ, ਉੱਤੋਂ ਤਾਂ ਖਾ ਕੇ ਭੈਣ ਦੇਣੇ ਦੀ ਆ ਫਲਦੀ ਆ, ਥਾਂਦੀ ਨਹੀਂ, ਕਲਦੀ ਨਹੀਂ। ਮੈਂ ਲੈ ਲਾ ਥਿੱਤੀ ਇਹਨਾਂ ਤੇ ਥਾਂਦੀ ਨਹੀਂ। ਲੈ ਵੀ ਗਾਇਜ਼, ਹੁਣ ਸਬਸਕ੍ਰਾਈਬ ਕਰਨਾ ਬਣਦਾ ਤੇ ਚੈਨਲ ਆਪਣੇ ਨੂੰ ਕਰ ਲਓ ਸਬਸਕ੍ਰਾਈਬ। ਤੇ ਤੁਹਾਨੂੰ ਹੁਣ ਸਾਰਾ ਮੇਲਾ ਮੈਂ ਵਿਖਾ ਦੇਣਾ ਇਸੇ ਚੈਨਲ ਤੇ ਆਪਣੇ ਤੇ। ਸਾਰਾ ਮਾਘੀ ਦਾ ਮੇਲਾ, ਘੋੜੀਆਂ ਦਾ ਮੇਲਾ, ਜੋ ਵੀ ਨਿੱਕਾ ਮੋਟੀ ਚੰਡੋਲ, ਲੜਾਈ ਪੜਾਈ, ਇੱਥੋਂ ਤੱਕ ਕਿ ਵੀ ਜਿਹੜੀ ਆਪਣੀ ਆਊਗੀ ਬਾਬਿਆਂ ਦੀ ਘੋੜ ਦੌੜ ਤੋਂ ਲੈ ਕੇ A to Z ਤੁਹਾਨੂੰ ਵਿਖਾ ਦੇਣਾ। ਤੇ ਭੈਣ ਦੇਣੇ ਦੀ ਆਂਡਾ ਵੀ ਲਾ ਦਿਆ ਕਰ ਕੋਈ, ਆਂਡਾ ਲਾਹੁੰਦੀਆਂ ਨਹੀਂ। ਛੁਹਾਰਾ ਦੇਣੇ ਦੀਆਂ ਬਠੇ ਬਠੇ ਬਾਲਾ ਮਾਰਦੀਆਂ। ਗਾਈਜ਼, ਇੱਕ ਗੱਲ ਹੋਰ ਦੱਸੋ ਜੇ ਗਾਈਜ਼, ਆਪਾਂ ਜਿਹੜੇ ਹੁਣ ਨਵੇਂ ਚੂਚੇ ਪਾਉਣੇ ਆ ਕੁੱਕੜ, ਤੇ ਆਪਾਂ ਜੇ ਤਾਂ ਕਿੱਕਰ ਤੇ ਬਹਾ ਦਿਆ ਕਰੀਏ ਉੱਤੇ, ਤੇ ਥੱਲੇ ਬੰਨ੍ਹ ਦਿਆ ਕਰੀਏ ਕੁੱਤਾ, ਤੇ ਉਹ ਵੀ ਸੋਨੇ ਤੇ ਸੁਹਾਗਾ ਹੀ ਨਾ ਹੋ ਜਾਊਗਾ। ਆਪਣੇ ਬਾਗ 'ਚ ਕੁੱਕੜ ਸੀਗੇ ਨਾ ਜਿਹੜੇ, ਉਹ ਸਾਰੇ ਤਾਂ ਦਰਖਤਾਂ ਤੇ ਬਹਿੰਦੇ ਸੀ, ਥੱਲੇ ਕੁੱਕੜ ਹੁੰਦੇ ਸੀ। ਉਹ ਤਾਂ ਇੱਕ ਦੋ ਨੇਰੀਆਂ ਆ ਗਈਆਂ, ਖਿੱਲਰ ਖੁੱਲਰ ਗਏ, ਕੋਈ ਬਾਹਰੀ ਕੁੱਤੇ ਆ ਗਏ, ਉਹ ਖਾ ਖੂ ਗਏ ਕੁਛ, ਆਪ ਖਾ ਖੂ ਗਏ ਬਣਾ ਕੇ, ਉਹਦੇ ਕਰਕੇ ਨਾ ਘਟ ਗਈਆਂ ਘਰੇ। ਵੇਖੋ ਆਰੀ ਦਾ ਮੋਛਾ। ਹਾਏ ਨੀ, ਇਹਨਾਂ 'ਚ ਬੱਤੇ ਬੁੱਤੇ ਕਢਾਉਣ ਵਾਲੀ ਲੱਕੜ ਹੈਗੀ ਆ?
ਵੇਖਣੀ ਪਊਗੀ।
ਹੋ। ਇਹ ਕੱਲ ਦੀ ਆ, ਕਿੰਦੀ ਨੇ ਤੋੜ ਦਿਆ। इसको बोल, क्यों तोड़ा?
ਓਏ, ਇਹਨੂੰ ਕਾਹਤੋਂ ਲਾਉਣੀ ਆ? ਤੋੜੀ ਐ। ਲਾਈਟ ਆ ਉਹਦੇ ਚ?
ਉਹਦੇ 'ਚ ਲਾਈਟ ਆ ਤਾਰ 'ਚ। ਆਹ ਬੋਲ ਇਹਨੂੰ ਕਿਉਂ ਤੋੜੀ ਆ? ਇਹ ਆਂਹਦਾ ਮੈਂ ਸਾਰੀ ਕਿੱਕਰ ਹੀ ਤੋੜ ਦੇਣੀ ਤੇਰੀ। ਹਾਂ।
ਤੋੜ ਦੇਗਾ।
ਸਾਰੀ ਤੋੜ ਦੂੰਗਾ ਨਾ ਮੈਂ ਹੀ। ਉਹਨੂੰ ਕਹ ਖੁੱਲੂੰਗਾ ਵੀ ਮੈਂ।
ਗਾੜੀ ਐ ਨਾ ਜਲਦੀ ਜਗਾੜ ਲੋ।
ਤੂੰ ਨਹਿਰਾਂ ਨੂਰਾਂ ਦਾ ਤਾਂ ਬਹੁਤ ਵੱਢੀਆਂ ਹੋਣੀਆਂ ਜਾਂਦੀ ਕਿ ਨਹੀਂ?
ਨਾ ਨਾ, ਭੈਣ ਦੀ
ਹਿੰਦੀ ਪੂਰਾ ਇੰਟੈਲੀਜੈਂਟ ਬੰਦਾ ਆਪਣਾ, ਐਡੀ ਨਹੀਂ ਗੱਲ।
ਉੱਥੇ ਚੋਰੀ ਦੀ ਲੱਕੜ ਛੇਤੀ ਵੱਢੀ ਜਾਂਦੀ ਆ।
ਉਹ ਫਿਰ ਆਰੀਆਂ ਊਰੀਆਂ ਵੀ ਲੱਗੀਆਂ ਹੁੰਦੀਆਂ ਨਾ ਬਈ। ਅਸੀਂ ਵੱਢ ਕੇ ਲਿਆਈ ਨਾ ਜਦੋਂ ਭੇਜ ਢਾਲੀ ਵਾਲਾ ਵਾਸਤੇ, ਤੇ ਉਦੋਂ ਬਈ ਰੈਂਕਰ ਸੀ ਦੋ, ਤੇ ਭੈਣ ਚੋ ਨਾ ਉਹ ਟਾਹਲੀ ਵੀ ਐਡੀ ਕਿੰਦੀ ਚੀੜੀ ਸੀ ਵੀ। ਕਿੰਦੀ ਦੇ ਨਹੀਂ ਮਾਰਨਾ, ਚੱਲ ਛੱਡ ਦੇ ਹੁਣ ਮੇਲਾ ਕਰਕੇ ਨਾ। ਤਾਰ ਤੋਂ ਬਚਾ ਕੇ ਡਾਰਲਿੰਗ, ਤਾਰ ਤੋਂ ਬਚਾ ਕੇ ਭਾਈ। ਤਾਰ ਮਾਰੇ ਦਾ ਆਪਾਂ ਇੰਨਾ ਕੁ ਕਰਿਆ।
ਬਸ, ਤੁਰ ਗਿਆ।
ਲੈ ਵੀ ਗਾਇਜ਼, ਤਾਰ ਤੋਂ ਗਈ ਬਚ।
ਬਾਕੀ ਲਾਈਟ ਪਤਾ ਨਹੀਂ ਹੋਊਗੀ, ਐਂ ਦੱਸ ਦੇ।
ਨੱਪਣਾ, ਨੱਪਣਾ, ਖੜੀ ਰਹਿਣ ਦੇ। ਹੁਣ ਤਾਂ ਢਿੱਲ ਹੀ ਆ।
ਪਰੇ ਹੋ ਜਾ।
ਹੁਣ ਤਾਂ ਬਹੁਤ। ਗਾਇਜ਼, ਇਹ ਖਿੱਚੀ ਕਿਹੜੇ ਹਿਸਾਬ ਨਾਲ ਗਈ? ਕਿ ਉਧਰੋਂ ਤਾਰ ਤੂਰ ਖਿੱਚੀ ਗਈ ਜਿਹੜੀ ਉਹ ਚ ਵਲ ਸੀਗਾ? ਹਾਂ ਓਏ। ਉਹ ਨਾ ਜਿਹੜੀ ਢਿੱਲ ਸੀ ਉੱਥੇ, ਤੂੰ ਆਂਹਦਾ ਸੀ ਖਿੱਚ ਪਾਈ ਵੀ ਆ, ਉਹ ਤਾਰ ਖਿੱਚੀ ਗਈ ਮੱਲਾ।
ਤੇਰੀ ਬਚੀ ਆ।
हाँ, ये ना गाइस, मैं बताता हूँ क्या हुआ है, जो रीजनल मुझे पता लगा है। ले आओ, ले आओ, ले आओ, ले आओ, ले आओ। ਉਹ ਗਾਇਜ਼ ਨਾ ਉੱਥੇ ਬੰਨ੍ਹੀ ਵੀ ਸੀ ਡਿੱਚ ਨਾਲ ਜਿਹੜੀ ਤਾਰ, ਉਹ ਜੋੜ ਗਾਂਹ ਆ ਗਿਆ। ਜਿਹੜੀ ਇੱਥੇ ਢਿੱਲ थी, वो बिल्कुल टूट गई है, ग्रिप खींच ले गए हैं और तार के साथ तार देखो बिल्कुल जुड़ा जड़ैया हुआ पड़ा है। इसको मत छेड़ा जाए, ये खींच गई है सारी तार।
लाइक करो, फिर जादू हो जाएगा।
ਲਾਈਕ ਕਰ ਦਿਓ, ਜਾਦੂ ਹੋ ਜਾਏਗਾ। ਇਹ ਮਹਿਰੀਨ ਦਾ ਕਹਿਣਾ। ਜਾ ਲਿਆਓ ਮੇਰੇ ਪੁੱਤ, ਭੱਜੋ।
पापा, हाँ। देखो, सब्सक्राइब करो, जादू हो जाएगा।
सब्सक्राइब करो, जादू हो जाएगा। चैनल का नाम बताओ क्या है, आपके चैनल का नाम क्या है? पापा।
पापा।
ਬਾਈ Pinda।
ਬਾਈ Pinda।
ਓ, आ जाओ, ताड़ियाँ। क्या बोलेगा अब तू, क्या बोलेगा बताओ? ਇਹ ਗਾਂ ਗਾਈਜ਼ ਆਪਣੀ ਇੰਨੀ ਬਿਮਾਰ ਹੋ ਗਈ ਸੀਗੀ, 104 ਬੁਖਾਰ ਸੀ ਤੇ ਪਰ ਅਸੀਂ ਡਾਕਟਰ ਤੋਂ ਇਹਦੇ 2 ਦਿਨ ਟੀਕੇ ਲਵਾਏ, ਪਰ ਇਹਦੇ ਕੋਲੇ ਦਿਨ ਪੋ ਰਾਤ ਬਈ ਅੱਗ ਅਸੀਂ ਬਾਲੀ, ਇੰਨੀ ਅੱਗ ਬਾਲੀ ਬੱਠਲ 'ਚ ਪਾ ਕੇ। ਹਾਂ, ਤਾਰ ਨੂੰ ਨਹੀਂ ਹੱਥ ਲਾਉਣਾ ਪੁੱਤ, ਐਂ ਦੀ ਜਾ ਵੜੋ, ਜਾਓ ਆਂਟੀ ਤੋਂ ਲਿਆਓ। ਤੇ ਬਹੁਤ ਅੱਗ ਗਾਈਜ਼ ਇਹਦੇ ਥੱਲੇ ਬਾਲ ਬਾਲ ਕੇ, ਬਾਲ ਬਾਲ ਕੇ, ਇਹਦੇ ਕੋਲੇ ਤਕਰੀਬਨ ਵੀ 8 ਚੋਂ 10 ਘੰਟੇ ਅਸੀਂ ਅੱਗ ਜਿਹੜੀ ਨਹੀਂ ਸੀ ਬੁਝਣ ਦਿੰਦੇ ਗੇ। ਹਜੇ ਵੀ ਤੁਹਾਨੂੰ ਮੈਂ ਵਿਖਾ ਦਿੰਨਾ ਵੇ ਗਾਇਜ਼, ਬੱਠਲ ਮੂਧਾ ਮਾਰਾ ਪੜਾ ਹੈ ਆਪਣਾ। ਇਹ ਪੂਰੀ ਆਗ ਹੈ, ਇਹ ਬੱਠਲ ਢਾਂਡੀਆਂ ਨੇ ਮੂਧਾ ਮਾਰਤਾ ਵੇ। ਇਹ ਫੇਰ ਪਸ਼ੂ ਬਚਦੇ ਆ ਬਾਈ। ਜੇ ਇੱਕ ਤਾਂ ਥੱਲੋਂ ਥਾਂ ਨਹੀਂ ਸੁੱਕਦਾ, ਉਹ ਅਸੀਂ ਕਿਵੇਂ ਸੁਕਾਉਂਦੇ ਸੀ? ਮੰਨ ਲਾ ਮੈਂ ਇੱਥੇ ਅੱਗ, ਮੰਨ ਲਾ ਅੱਧਾ ਘੰਟਾ ਮੱਚੀ, ਫਿਰ ਗਾਂਹ ਕਰ ਲਿਆ, ਗਾਂਹ ਕਰ ਲਿਆ, ਗਾਂਹ ਕਰ ਲਿਆ। ਜਿੱਥੇ ਬੱਠਲ ਪਿਆ ਹੁੰਦਾ ਸੀ, ਉੱਥੋਂ ਥੱਲੋਂ ਥੱਲੋਂ ਐਂ ਸੁੱਕ ਜਾਂਦਾ ਸੀ ਵਧੀਆ। ਤੇ ਅਗਲਾ ਕਹਿ ਦਿੰਦਾ ਦੁੱਧ 30 ਰੁਪਏ ਲੈ ਲਿਆ, 40 ਰੁਪਏ। ਵੈਸੇ ਤਾਂ ਮੈਂ ਤੈਨੂੰ ਇੱਕ ਗੱਲ ਦੱਸਾਂ ਵੀ ਦੁੱਧ 30 ਰੁਪਏ ਵੀ ਥੋੜ੍ਹਾ ਇਹਨਾਂ ਦਿਨਾਂ 'ਚ। ਕਿਉਂ ਵੀ? ਇਹ ਆਪਣੀ, ਦੱਸਿਓ ਨਾ ਕਿਸੇ ਨੂੰ, ਕਰੋੜ ਰੁਪਏ ਦੀ ਕੱਟੀ ਆ ਆਪਣੀ ਇਹ। ਉਹ ਜੋੜ ਜੂੜ ਜੇ ਭੈਣ ਤਾਂ ਖਿੱਚੇ ਕਿ ਤੂੰ ਤਾਂ ਖੜੇ ਨੇ ਵੇਖ ਲੈਣੇ ਉੱਥੋਂ, ਹਨਾ? ਉਹ ਜੋੜ। ਟੋਟੇ ਟੋਟੇ ਹੋ ਗਿਆ ਸਾਡਾ ਡਾਣਾ, ਟੋਟੇ ਟੋਟੇ ਹੋ ਗਿਆ, ਟੋਟੇ ਟੋਟੇ ਹੋ ਗਿਆ ਡਾਣਾ, ਟੋਟੇ ਟੋਟੇ ਕਰਤਾ ਕਿ ਹੋ ਗਿਆ। ਐਕਚੁਅਲੀ ਵਿੱਚ ਇਹ ਹੁੰਦਾ ਵੀ ਕਰਤਾ। ਬੱਚੇ ਆ ਗਏ ਆ ਦੁਕਾਨ ਤੋਂ। ਕੀ ਲੈ ਕੇ ਆਂਦਾ ਬੱਚਿਓ, ਦਿਖਾਓ।
ਨਾਲੇ ਚੁਪਾ ਚੁਪਸ।
ਕਿੰਡਰ ਜੁਆਏ ਤੇ ਚੁਪਾ ਚੁਪ।
ਜੀ।
ये चुपा चुप तो ਪਹਿਲੇ ਨਾਲੋਂ 20% ज़्यादा आने लगा है।
ये ओरिजिनल चुपा चुप नहीं है, कोका फ्लेवर श्योर टू। कहाँ से ये ਦੁਕਾਨਾਂ वाले डुप्लीकेट माल लाते हैं यार।
पापे के है। पापा।
इंदौर नहीं, सही है। ये ਨਵਾਂ ਆਇਆ ਬਈ soft candy, sure tube,
ਪਾਪਾ, ਲੋ ਫੜ ਕੇ ਰੱਖੋ।
ਕੋਕਾ ਕੋਲਾ ਫਲੇਵਰ ਆ, ਕੋਕਾ ਫਲੇਵਰ।
ਫੜ ਕੇ ਰੱਖੋ।
क्या पकड़ूं बेटा?
ਚੁਪਾ ਚੁਪ।
चुपा चुप। कितने का दिया है? 7 ग्राम।
ਪਾਪਾ, ਪਾਪਾ ਜੀ, ਪਾਪਾ ਜੀ। ਪਾਪੇ ਕੇ ਹੈ।
पप्पे के है?
हाँ।
कितने का दिया है एक?
इसको
हाँ।
30 का दिया।
ਠੀਕ ਹੈ। ਇਹ ਇੰਡੀਆ ਬਈ ਆਪਣਾ ਨਾ, ਯਕੀਨ ਕਰਿਆ ਕਰੋ, ਆਪਦੇ ਦੇਸ਼ ਤੇ ਵਿਸ਼ਵਾਸ ਰੱਖਿਆ ਕਰੋ, ਪ੍ਰਾਊਡ ਕਰਿਆ ਕਰੋ, ਹਨਾ ਵੀ। ਫੇਰ ਵੀ ਆਪਾਂ ਉਹੋ ਜਿਹੇ ਦੇਸ਼ 'ਚ ਰਹਿੰਦੇ ਹਾਂ ਜਿੱਥੇ ਅੱਜ 5 ਰੁਪਈਆਂ ਦਾ, ਦਿਖਾਈਂ ਪੁੱਤ ਇਹ, ਉਹ ਦਿਖਾ ਦੇ ਹੱਥ ਵਾਲਾ, ਆ ਦੇ। ਇਹ ਇੰਨਾ ਵੱਡਾ ਵੇਖ ਲਓ ਵੀ ਫੇਰ ਵੀ ਬੱਚਾ ਇੱਕ ਆਪਣੇ ਮੁਲਕ 'ਚ 5 ਰੁਪਈਆਂ 'ਚ ਵਿਰਦਾ ਤੇ ਨਹੀਂ ਘੱਟੋ ਘੱਟ ਪਾਕਿਸਤਾਨ 'ਚ ਹੋਵੇ, ਇਹੀ 25-30 ਰੁਪਈਆਂ ਦਾ ਹੋਊਗਾ ਅੱਵਲ ਮੇ ਤਾਂ। ਆਹ ਕਿੰਡਰ ਜੁਆਏ, ਆਹ ਵੀ ਪੰਜਾਂ ਦਾ ਹੁੰਦਾ ਆਪਣੇ। ਲਓ ਜੀ, ਆਓ ਜੀ, ਮਹਿਮਾਨ ਆ ਗਏ, ਮੁੱਖ ਮਹਿਮਾਨ ਅੱਜ ਦੇ ਸਾਡੇ। ਬ੍ਰੇਕ ਆ ਗਿਆ ਥਾ ਬੀਚ ਮੇਂ। ਯਾਰ ਕੁਕੜੀਆਂ ਨਾ ਖੁੱਡੇ 'ਚ ਬਹੁਤ ਵੜਦੀਆਂ ਤੇ ਮੇਰੇ ਹਿਸਾਬ ਨਾਲ ਖੁੱਡੇ 'ਚ ਆਂਡੇ ਵੀ ਜ਼ਰੂਰ ਹੋਣੇ ਚਾਹੀਦੇ ਗਾਇਸ। ਹੈਲੋ ਗਾਇਸ, ਆਂਡਾ तो एक भी नहीं है। ਤਾਈ ਸਾਡੀ ਆਈ ਆ, ਭਾਬੀ ਸਾਡੀ ਆਂਡੇ ਲੈਣ। ਆਂਡਾ ਤਾਂ ਮੈਨੂੰ ਲੱਗਦਾ बिल्कुल एक भी नहीं है। चलो देखते हैं कितने अंडे पड़े हैं। ये बाहर रह जाता है खुला। ਇੰਨੀਆਂ ਲੜ ਲੜ ਬੈਠੀ ਜਾਂਦੀਆਂ ਇਹਦੇ ਭੈਣ ਚੋ, ਆਂਡਾ ਤੁਸੀਂ ਇੱਕ ਵੀ ਨਹੀਂ ਦਿਆ। ਓਹੋ, ਉੱਥੇ ਲਾਊਗੀ ਲੈ ਇੱਕ ਭੜੋਲਾ ਆ ਆਪਣਾ। ਇਸ ਆਲੇ ਦੇ ਵਿੱਚ। ਪਤਾ ਨਹੀਂ ਆ ਜਾਂਦੀ ਹੁੰਦੀ ਚਿੱਟੀ ਜਿਹੀ। ਹਾਂ ਹਾਂ, ਕਿੰਨੇ ਚੱਕੇ ਅੱਜ?
ਮੈਂ ਤਾਂ ਚੱਕੇ ਨਹੀਂ ਕੁਛ ਵੀ, ਤੂੰ ਚੱਕੇ।
ਉਹ ਲੜ ਲੜ ਬੈਠੀ ਜਾਂਦੇ, ਆਂਡਾ ਇੱਕ ਵੀ ਨਹੀਂ ਮੈਂ ਵੇਖਾਂ। ਉੱਠ, ਆ ਲੈ ਜਾ।
ਉਹ ਸੁੱਤੀ ਪਈ ਆ। ਉੱਠੀ ਮਾੜੀ ਭੈਣ। ਵੇ, ਵੇ, ਅੰਡਾ ਇੱਕ ਵੀ ਨਹੀਂ ਇਹਦੇ ਥੱਲੇ। ਕੌਣ? ਕਿੰਨਾ ਦੇ?
ਇਹ ਆ ਵੀ ਗਿਆ, ਵੱਢ ਲਾ ਤੂੰ।
ਪਾਣੀ ਪੀਣਾ ਤੇ ਲੱਗੇ।
ਪਾਣੀ ਉੱਥੇ ਧਰਿਆ ਹੋਇਆ ਜੱਗ ਭਰ ਕੇ।
ਇਹਨੂੰ ਤਾਂ ਉੱਤੇ ਹੀ ਫੜਾਉਣਾ ਅੱਜ ਸਾਰਾ ਕੁਝ ਭਾਬੀ।
ਉਹ ਪਾ ਫਿਰ ਕਹਿੰਦੀ ਜਵਾਕ ਨੇ ਮੇਰੇ ਵੀ ਸਿੱਧੀ ਮੈਂ ਰੱਖ।
ਹੈ, ਮੈਂ ਸੱਪ ਨੂੰ ਸੱਪ।
ਜ਼ਹਿਰ ਕਿਹਨੂੰ ਚੜ੍ਹੇ? ਉਹ ਉਹਨੂੰ ਕਹਿ ਛੱਡਦੀ ਹੈ, ਉਹਨੂੰ ਕਹਿ ਛੱਡਦਾ ਹੈ, ਤੁਹਾਡੇ ਆ? ਉਹ ਕਹਿੰਦੀ ਹਾਂ, ਉਹਨਾਂ ਦੇ ਆ।
ਪਾਣੀ ਉੱਥੇ ਹੀ ਰੱਖ ਦੂੰਗਾ ਪੀਣ ਨੂੰ ਇਹਦਾ ਜੱਗ ਭਰ ਕੇ।
ਜਾ ਲਾ ਲਾ ਤੂੰ।
ਉਹ ਮੂਡ ਬਣੇ ਦੀ ਗੱਲ ਹੁੰਦੀ ਹੈ। ਟਿੰਡੀ ਵਾਂਗੂ ਸਰੀਰ ਬਣਿਆ ਸੀ ਉਦੋਂ।
ਸਰੀਰ ਤਾਂ ਜਦੋਂ ਪੈਂਦੇ ਆ ਉਦੋਂ ਬਣਦਾ ਜਾ ਕੇ, ਪਤਾ ਨਹੀਂ ਭੈਣ ਦਾ ਉਦੋਂ ਪਹਿਲਾਂ ਪਹਿਲਾਂ ਤਾਂ ਤਰੀ ਦੇ ਰਾਸ਼ਨ ਤੇ ਹੀ ਰਹੀਦਾ।
ਕੁੱਲ ਕਿੰਨੇ ਕੁਇੰਟਲ ਲੱਕੜ ਹੋਊਗੀ ਆ? ਡਾਹਣਾ ਸਣੇ ਆ ਤੇ ਉਹ ਕੁਇੰਟਲ ਹੋ ਗਈ ਹੋਣੀ ਆ, ਬਾਹਲੀ ਹੋਊਗੀ ਨਾ।
10 ਕੁ ਤਾਂ ਹੋਊਗੀ।
ਹੂੰ, 10 ਕੁਇੰਟਲ?
ਹੋਰ ਭਾਰੀ ਆ।
ਆਹਾ।
ਸਾਰੀ ਯਾਰ।
ਹਾਂ, ਉਹਦੇ ਸਣੇ 10 ਕੁਇੰਟਲ। ਮੈਂ ਤਾਂ ਕੁਇੰਟਲ ਹੀ ਮਿਣੀ ਬੈਠਾ।
ਤੈਨੂੰ ਕਿੰਨੀ?
ਜੋਨੀ ਨੂੰ ਮਾਰ ਕੇ ਫੋਨ, ਉਹਨੂੰ ਕਹਿ ਜੇ ਲੈ ਕੇ ਜਾਣੀਆਂ ਤਾਂ ਲੈ ਜਾ, ਕੰਡਾ ਲਿਆ। ਰੇਟ ਪੁੱਛੇ ਤਾਂ ਉਹਨੂੰ ਕਹਿ 1000 ਆ, ਬਾਕੀ ਉਹਨਾਂ ਨਾਲ ਕਰ ਲਾ। ਹਾਂ, ਕਹਿ ਦੇ ਜਾ ਉਹਨੂੰ ਕਹਿ ਹੁਣ ਤਾਂ ਮੌਕਾ, ਹੁਣ ਤਾਂ ਵੱਢੀ ਜਾਂਦੇ ਕਿੱਕਰ ਦੀਆਂ। ਭਲਾ ਬੱਤੇ ਚੜ੍ਹਾਈ ਜਾਈਂ ਇਹਦੇ ਚੋਂ। ਕਣੀ ਬਈ।
ਡਿੱਗ ਨਾ ਪਈਂ ਤੂੰ।
ਡਿੱਗਦਾ ਨਹੀਂ ਮੈਂ।
ਮੇਰੇ ਇੱਕ ਵਾਰੀ ਢੁੰਡਰੀ ਪੈ ਗਈ ਸੀ ਐਂ।
ਵੇਖੀ ਜਾਊਗੀ ਹੁਣ। ਚਕਾ ਲਾਂਗੇ ਢੁੰਡਰੀ ਹਰੀ। Guys, Dana is cutting the very, very hard in the different, different ਨਹੀਂ, hard, and cutter is very, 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 very ਖਰਾਬ ਹੋਇਆ ਪਿਆ ਥੋੜ੍ਹਾ ਜਿਹਾ। ਐਂਡ
ਉੱਠ ਖੜ ਯਾਰ, ਆਰੀ ਨਹੀਂ ਪੈਂਦੀ ਹੁਣ।
ਲੈ, ਉੱਠ ਕੇ ਨਾ ਨਹੀਂ ਆਰੀ ਪੈਂਦੀ।
ਕੀ ਪਤਾ ਫਰਕ ਜੇ ਪੈ ਜੇ।
ਆਰੀ ਦਾ ਉਧਰੋਂ ਗਸ ਨਾ ਪਊਗਾ ਮਾੜਾ ਮੋਟਾ ਨਾ ਕਿਆ।
ਟੱਪ ਗਾ।
ਗਾਇਜ਼, ਆਰੀ फंस जाता है।
ਮਾੜਾ ਚੱਕ ਲਾ ਪੈਰ ਕੱਢ ਕੇ ਤੇਰਾ ਕਿਧਰ।
ਇੰਨਾ ਡਾਂ ਤਾਂ ਸਾਰੇ ਇਹਨਾਂ ਨੇ ਨਹੀਂ ਲੱਗਿਆ ਜਿੰਨੇ ਨੇ ਕਾਲੇ ਨੇ ਲਵਾ ਦਿਆ ਹੈ।
ਭਰ ਜਾ ਯਾਰ।
ਆ ਨਾ ਟੁੱਟਿਆ ਹੀ ਪਿਆ ਸੀ ਆ ਵੀ। ਮੋਸਾ ਹੀ ਤੂੰ ਗਲਤ ਲਾ ਬੈਠਾ। ਹਾਂ, ਹੁਣ ਝੂਆਂ ਮੁੰਨਣ ਨਾਲ ਤਾਂ ਨਹੀਂ ਮੁਰਦਾ ਹੌਲਾ ਹੁੰਦਾ। ਹਾਂ ਲਾ, ਇਹਦੇ ਲਾਉਣ ਨਾਲ ਨਾ ਉਹ ਹੋ ਜੂਗਾ। ਆ ਲਾ ਦੇ, ਆ ਲਾ ਦੇ। ਗਾਇਜ਼, ਹਜੇ ਤਾਂ ਇੱਕ ਤੇ ਦੋ ਹੀ ਵੱਢਿਆ ਗਿਆ है, सारा किक्कर का पड़ा है अभी तो काम। फिर देखना आगे आगे क्या होता है काम। और बस जल्दी जल्दी से गाहक आ जाएं और हमारा बिक जाए सारा सिस्टम। ਆਹੋ। ਹੁਣ ਵੇਖ ਵੱਢ ਕੇ ਉੱਥੋਂ, ਉਧਰੋਂ ਵੇਖੀਂ ਵੱਢ ਕੇ। ਗਾਇਜ਼, ਛੱਡਾਂਗੇ ਤਾਂ ਵੱਢ ਕੇ ਗਾਇਜ਼ ਇਹਨੂੰ।
ਇੱਧਰ ਨੂੰ ਕਰਾਂ। ਚੱਲ, छूट गया, छूट गया तो खैड़ा छूट गया।
टूट गया तो खैड़ा छूट गया। चल। गाइस, ऐसे पा देती है जवानी है जो पटाखे। असली मजा है इसमें जहाँ पाते हैं पटाखे, पटाखे। तो गूंद बहुत गिरती है गाइस। गूंद कौन सी गूंद है वो जो नीचे आती है? इसीलिए तो मैंने इसको बोला था कि ये छोड़ दे, ਪਰ ਇਹਨਾਂ ਨੂੰ ਪਤਾ ਹੀ ਨਹੀਂ। ਗਾਇਜ਼ ਵੇਖੋ, ਦੇ ਦੇਖੋ, ਸ਼ੀਸ਼ੇ ਵਾਂਗੂ ਚਮਕਦੀ ਹੈ ਨਾ। ਜੇ ਤੂੰ ਛੱਡੀ ਹੁੰਦੀ ਨਾ ਤਾਂ ਗੂੰਦ ਬਹੁਤ ਆਇਆ ਕਰਨੀ ਸੀਗੀ। ਵੇਖ ਗਾਇਜ਼, ਸ਼ੀਸ਼ੇ ਵਾਂਗੂ ਚਮਕਦੀ ਹੈ ਕਿ ਨਹੀਂ? ਦੇਖ।
बच्चों को देते हैं, देखते हैं बच्चों को क्या लगता है, ये क्या समझ में आ जाएगा पूरा। बच्चों, क्या कर रहे हो? ये लो आपके लिए। ओ नो यार, तुमने तो लबेड़ ही दिया मेरा हाथी।
मैंने तो क्या है ये?
ये देखो।
मैंने तो
गाइस, कितना सुंदर है ये अद्भुत नज़ारा। हाँ, मैंने आपको गिफ्ट दिया है। ये क्या है, समझो क्या है?
ये है ना खिलौना।
खिलौना। ओ गाइस, आगे से फिर तोड़ दिया अनाहत ने। ਲੋ ਮੇਥਰੇ ਲੋ, ਧਨੀਆ ਲੋ, ਉਹ ਵੀ ਲੋ, ਆਹ ਵੀ ਲੋ। ਇਹਦੇ ਗੂੰਦ ਬਹੁਤ ਸੀ, ਤੁਸੀਂ ਨਾ ਬਾਹਲਾ ਕੰਮ ਗਲਤ ਕਰ ਦਿੰਦੇ ਹੋ। ਉਹ ਉੱਤੋਂ ਡਿੱਗਦੀ ਹੁੰਦੀ ਸੀ ਤੇ ਬੜਾ ਨਜ਼ਾਰੇਦਾਰ ਸਿਸਟਮ ਸੀਗਾ ਇਹ ਨਾ। ਫਿਰ ਇਹਨਾਂ ਨੂੰ ਸਮਝਾਏ ਤੋਂ ਸਮਝਦੇ ਤਾਂ ਹੁੰਦੇ ਨਹੀਂ। ਇਹਨਾਂ ਨੂੰ ਐਂ ਲੱਗਦਾ ਖੌਰੇ ਊਂ ਹੀ ਆਖਿਆ, ਸਾਰੀ ਨਿਰੀ ਗੂੰਦ ਸੀ। ਇਹ ਦੇਸੀ ਸ਼ਰਾਬ ਚ ਪਾਉਂਦੇ ਆਪਾਂ। ਐਂ ਚ ਵੇਖ ਇੱਧਰ ਗੂੰਦ, ਕਿੰਨੀ ਗੂੰਦ ਹੀ ਗੂੰਦ ਆ ਡਾਹਣੇ। ਇੱਥੇ ਕੋਈ ਹੋਰ ਕੋਈ ਅਜਿਹਾ ਡਾਹਣਾ ਨਹੀਂ ਜਿਹਤੇ ਗੂੰਦ ਹੋਵੇ, ਕੋਈ ਵੀ। ਉਹ ਹੈਗੀ ਆ, ਪਰ ਉਹ ਇਸੇ ਤੋਂ ਹੀ ਆਈ ਸੀ ਸਾਰੀ ਇਹ। ਇਹ ਆ ਕੇ ਆਵੇ ਉੱਥੋਂ ਆਏ ਇੱਥੇ ਡਿੱਗਦੀ ਸੀਗੀ ਸਾਰੀ। ਪਰ ਹੁਣ ਕੀ ਕੀਤਾ ਜਾਵੇ, ਵੱਢਤੀ ਲੌੜੂ ਨੇ।